ਨਾਂ ਨਿਰਭੈ ਵਾ, ਨਿਰਭੈ ਇਹ ਆਪਣਾ ਸਬਸਕ੍ਰਾਈਬ ਆ ਨਵਾਂ। ਇਹ ਜਾਣੀ ਇਹਨੇ ਆਪਣੇ ਵੀਡੀਓ ਦੇਖੀ ਤੇ ਇਹ ਕਹਿੰਦਾ, ਆਂਟੀ ਵੀ ਮੈਂ ਟਰੈਕਟਰ ਬਣਾਇਆ, ਮੇਰੀ ਵੀਡੀਓ ਪਾ ਦੇ ਟਰੈਕਟਰ। ਮੈਂ ਕਿਹਾ ਕੋਈ ਨਾ, ਜ਼ਰੂਰ ਕਵਾਂਗੇ। ਤੇ ਇਹ ਹੋਰ ਵੀ ਇਹਨੇ ਬਹੁਤ ਸਾਰਾ ਸਮਾਨ ਬਣਾਇਆ ਵਾ ਤੇ ਗਾਂਹ ਵੀ ਬਣਾਊਗਾ ਤੇ ਫਿਰ ਆਪਾਂ ਇਹਦੇ ਨਾਲ ਸ਼ੇਅਰ ਕਰਾਂਗੇ ਤੁਹਾਡੇ ਨਾਲ। ਚਲਾ ਕੇ ਦਿਖਾ।
ਹਲ ਵਿੱਚ ਦਾ ਖੋਲਾ।
ਚੱਲ ਬਣਾ ਹੁਣ।
ਬਣਾ ਲਾ ਤੂੰ ਵੀ।
ਇਹ ਆਪਣੇ ਹੈਗੇ ਨਵਾਂ ਸਬਸਕ੍ਰਾਈਬ ਤੇ ਇਹਨੇ ਦੇਖੋ ਜੀ ਆਹ ਕੱਲੀ ਬਾਡੀ ਸੀਗੀ ਟਰੈਕਟਰ ਦੀ ਤੇ ਬਾਕੀ ਟਾਇਰ ਟੂਰ ਸਾਰਾ ਕੁਝ ਇਹਨੇ ਆਪ ਲਾਇਆ, ਆਹ ਸਲੈਂਸਰ ਵੀ ਲਾਇਆ। ਇਹ 'ਚ ਧੂੰਆਂ ਨਿਕਲਦਾ। ਵੈਸੇ ਹੁਣ ਸਾਡਾ ਸਿਲੰਡਰ ਖਤਮ ਹੋ ਗਿਆ, ਤਾਂ ਕਰਕੇ ਤੁਹਾਨੂੰ ਦਾਲ, ਜਦੋਂ ਸਿਲੰਡਰ ਭਰਾ ਲਿਆ ਫਿਰ ਤੁਹਾਨੂੰ ਧੂੰਆਂ ਕੱਢ ਕੇ ਦਿਖਾਵਾਂਗੇ। ਤੇ ਇੱਧਰ ਆ ਮੂਹਰੇ ਲਾਈਟ ਜਗਦੀ ਆ। ਤੇ ਆਹ ਸਾਰਾ ਕੁਝ ਇਹਨੇ ਤਿਆਰ ਕੀਤਾ ਵਾ ਤੇ ਆਹ ਇਹਨੇ ਆਹ ਟਰਾਲਾ ਵੀ ਆਪ ਤਿਆਰ ਕੀਤਾ ਤੇ ਟਰਾਲਾ ਤੇ ਹੋਰ ਕੀ ਆ, ਆਹ ਕਰਾਹਾ ਛੋਟਾ ਜਿਹਾ ਤਿਆਰ ਕੀਤਾ ਤੇ ਆਹ ਕੁੰਡੀਆਂ ਇਹਨਾਂ ਨੇ। ਆ ਜਿਵੇਂ ਪੁਰਾਣਾ ਸਮਾਨ ਨਹੀਂ ਗਾ, ਜੇ ਚਾਹ ਵਾਲੇ ਪਤੀਲੇ ਤੜਕਦਾਨੀਆਂ, ਉਹ ਪੁਰਾਣੀਆਂ ਵੇਸਟ ਹੋ ਜਾਂਦੀਆਂ ਨੇ। ਉਹ ਵੇਸਟ ਚੀਜ਼ਾਂ ਤੋਂ ਇਹ ਮੁੰਡੇ ਨੇ ਦੇਖ ਲਾ ਆਪਦਾ ਦਿਮਾਗ ਲਾ ਕੇ ਤੇ ਇਹਨੇ ਇੰਨੀ ਸੋਹਣੀ ਕਾਢ ਕੱਢੀ ਆ ਤੇ ਹੋਰ ਵੀ ਇਹ ਸਮਾਨ ਬਣਾਊਗਾ, ਫਿਰ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਹਾਨੂੰ ਦਿਖਾਵਾਂਗੇ ਅਸੀਂ ਵੀ ਇਹਨੇ ਹਜੇ ਉੱਡਣਾ ਆਪਣੇ ਆਪ ਟਰੈਕਟਰ ਚੱਲਣ ਵਾਲਾ ਇਹਨੇ ਬਣਾਉਣਾ ਵਾ, ਹਜੇ ਉਹ ਤਿਆਰ ਕਰੀ ਜਾਂਦਾ ਇਹ। ਤੇ ਮਿਲਦੇ ਆ ਜੀ ਆਪਾਂ ਅਗਲੇ ਬਲੌਗ 'ਚ।